ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਜਹਾਜ਼। ਲਓ ਜੀ, ship ਦੇ ਉੱਪਰ ਹੋ ਗਿਆ ਪਾਣੀ ਪਾਣੀ, ਮੀਂਹ ਬਹੁਤ ਤੇਜ਼ ਆਇਆ ਤੇ ਪਰਨਾਲੇ ਚੱਲਣ ਲਾਤੇ ship ਦੇ ਮੀਂਹ ਨੇ। ਇੱਧਰ ਦੇਖੋ ਚੱਲ ਰਿਹਾ ਪਰਨਾਲਾ ਤੇ ਆ ਰਿਹਾ ਉੱਪਰੋਂ ਪਾਣੀ ਅਕੋਮੋਡੇਸ਼ਨ ਤੋਂ। ਤੇ ਇਹਨਾਂ ਦੇ ਜੀ ਪੈਪ ਇਦਾਂ ਹੀ ਥੱਲੇ ਨੂੰ ਅੰਡਰਗਰਾਉਂਡ ਪਾਏ ਹੁੰਦੇ ਆ। ਆ ਬੰਦ ਆ ਹੁਣ ਇਸ ਟਾਈਮ ਉਹ ਸਾਰੇ, ਤੇ ਪਾਣੀ ਬਹੁਤ ਜਮ੍ਹਾਂ ਹੋਇਆ ਹੋਇਆ। ਤੇ ਇਹਨਾਂ ਨੂੰ ਖੋਲ੍ਹ ਕੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਪਾਣੀ ਥੱਲੇ ਜਾਂਦਾ ship ਤੋਂ। ਸਮੁੰਦਰ ਦੇ ਵਿੱਚ ਜਦੋਂ ਚੱਲਦਾ ਜਾਂ ਸਮੁੰਦਰ ਦੀਆਂ ਛੱਲਾਂ ਦੇ ਨਾਲ ਜਿਹੜਾ ਪਾਣੀ ਜਮ੍ਹਾਂ ਹੋ ਜਾਂਦਾ ਉੱਪਰ ਜਾਂ ਮੀਂਹ ਦਾ ਪਾਣੀ, ਤੇ ਉਹ ਫਿਰ ਡਰੇਨੇਜ ਕਿੱਦਾਂ ਹੁੰਦਾ ਵਾ, ਉਹ ਤੁਹਾਨੂੰ ਦਿਖਾਉਂਦੇ ਆ ਆਪਾਂ। ਇਸ ਤਰ੍ਹਾਂ ਜੀ ਆਹ ਪੈਪ ਕੁਛ ਪਾਏ ਹੁੰਦੇ ਇਹਨਾਂ ਨੇ ਅੰਡਰਗਰਾਉਂਡ, ਤੇ ਇੱਧਰੋਂ ਆਹ ਡਰੇਨ ਹੁੰਦਾ ਰਹਿੰਦਾ ਪਾਣੀ ਐਟੋਮੈਟਿਕ। ਫਿਰ ਜਦੋਂ ਆਪਾਂ ਇਹਨੂੰ ਕਵਰ ਉੱਪਰਲਾ ਇਹਦਾ ਖੋਲ੍ਹ ਦਈਏ ਨਾ, ਇਹ ਪਹਿਲੋਂ ਬੰਦ ਸੀ, ਅਸੀਂ ਖੋਲ੍ਹੇ ਹੁਣ ਆਣ ਕੇ ਸਾਰੇ, ਤੇ ਇਸ ਕਰਕੇ ਪਾਣੀ ਜਮ੍ਹਾਂ ਹੋ ਗਿਆ ਸੀ ਉੱਪਰ ship ਦੇ। ਤੇ ਆਹ ਅਕੋਮੋਡੇਸ਼ਨ ਤੋਂ ਹੀ ਆ ਰਿਹਾ ਉੱਪਰੋਂ ਜਿਹੜਾ ਪਾਣੀ ਉਹ ਆ। ਤੇ ਇੱਧਰੋਂ ਆਹ ਦੇਖੋ, ਆਹ ਸਾਰੇ ਖੋਲ੍ਹ ਦਿੱਤੇ ਆਪਾਂ, ਦੋਨਾਂ ਸਾਈਡਾਂ 'ਤੇ ਹੁੰਦੇ ship ਦੇ ਉਹ ਬਣੇ ਹੋਏ, ਤੇ ਆਟੋਮੈਟਿਕ ਪਾਣੀ ਨਿਕਲਦਾ ਰਹਿੰਦਾ ਫਿਰ ਜਦੋਂ ਆਪਾਂ ਖੋਲ੍ਹ ਦਈਏ ਉੱਪਰੋਂ ਇਹਨਾਂ ਨੂੰ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ship 'ਤੇ ਸਮਾਨ ਕਿਵੇਂ ਉਹ ਲੈ ਕੇ ਆਉਂਦੇ ਉੱਪਰ, ਖਾਣ ਪੀਣ ਵਾਲਾ ਹੋਇਆ ਜਾਂ ਹੋਰ ਫਲ ਫਰੂਟ, ਸਬਜ਼ੀਆਂ, ਹੋਰ ਕਈ ਸਮਾਨ ਹੁੰਦਾ। ਆਹ ਹੁੱਕ ਲੱਗੀ ਕਰੇਨ ਦੀ, ਇਹ ਦੋਨਾਂ ਬੰਨੇ ਬਣੀ ਹੁੰਦੀ ਆ ਕਰੇਨ, ਇਹ ਦੋਨਾਂ ਬੰਨੇ ਨੂੰ ਚੱਲਦੀ ਆ। ਤੇ ਇਸ ਤਰ੍ਹਾਂ ਦੀ ਕੁਛ ਇਹ ਉੱਪਰ ਉੱਪਰ ਚੱਲਦੀ ਕਰੇਨ, ਜਿੱਦਾਂ ਆਹ ਦੀਵਾਰ ਜਿਹੀ ਬਣੀ ਹੋਈ ਆ ਨਾ ਜਿਹੜੀ, ਤੇ ਇਹਦੇ ਨਾਲ ਇਹੋ ਜਿੱਦਾਂ ਬਣਾਇਆ ਹੋਇਆ ਇਹਨਾਂ ਨੇ ਸਿਸਟਮ। ਆਹ ਵੇਖੋ ਗਾਡਰ ਜਿਹਾ ਬਹੁਤ ਵੱਡਾ ਲੱਗਾ ਉੱਪਰ, ਤੇ ਇਹਦੇ ਨਾਲ ਚੱਲਦੀ ਆ ਗਾਡਰ ਜਿਹਾ ਇਹਦੇ ਉੱਪਰ, ਦੋਨਾਂ ਬੰਨੇ ਨੂੰ ਚੱਲਦੀ ਆ ਇਹੋ। ਇਹਦੀ ਮਦਦ ਦੇ ਨਾਲ ਸਮਾਨ ਲੈ ਕੇ ਆਉਂਦੇ ਉੱਪਰ। ਆਹ ਮੋਟਰ ਲੱਗੀ ਹੋਈ ਇਹਦੀ। ਖਾਣ ਪੀਣ ਵਾਲਾ ਸਮਾਨ ਹੋਇਆ, ਜ਼ਰੂਰੀ ਕੋਈ ਵੀ ship ਦਾ ਸਮਾਨ ਜਾਂ ਵੇਸਟੇਜ ਵਗੈਰਾ ਉੱਪਰ ਜਿਹੜਾ ਜਮ੍ਹਾਂ ਹੋ ਜਾਂਦਾ ਖਾਣ ਪੀਣ ਦਾ, ਉਹ ਵੀ ਇਹਦੀ ਮਦਦ ਦੇ ਨਾਲ ਹੀ ਥੱਲੇ ਪੋਰਟ 'ਤੇ ਉਹ ਜਿੱਦਾਂ ਪਹੁੰਚਾ ਦਿੰਦੇ ਆ, ਤੇ ਉੱਥੋਂ ਅਗਾਂਹ ਗੱਡੀਆਂ ਫਿਰ ਆਉਂਦੀਆਂ ਤੇ ਲੈ ਜਾਂਦੀਆਂ ਵਾ। ਤੇ ਆਹ ਹੈਗਾ ਜੀ ship ਦਾ ਇੰਜਣ ਰੂਮ, ਬਹੁਤ ਵੱਡਾ ਇੰਜਣ ਰੂਮ ਆ ਇਹੋ। ਇਹ ਜੀ ਗੈਸ 'ਤੇ ਵੀ ਚੱਲਦਾ ship ਆ। ਪੈਪ ਜਿਹੜੇ ਵਾਈਟ ਵਾਈਟ ਦਿਸਣ ਡਏ ਆ, ਦੇਖਿਓ ਆਹ ਜਿਹੜੇ ਸਾਰੇ ਇਹ ਅੱਗੇ ਤੱਕ ਜਾਂਦੇ ਆ, ਇਹ ਹੈਗੇ ਗੈਸ ਵਾਲੇ ਪੈਪ ਇਹਦੇ। ਬੰਕਰਿੰਗ ਜਿਹਨੂੰ ਕਹਿੰਦੇ ਕਰਦੇ ਆ ਨਾ ਜਦੋਂ, ਤੇ ਇਹਦੇ ਵਿੱਚ ਗੈਸ ਫਿਲ ਹੁੰਦੀ ਆ। ਆਹ ਵੇਖੋ, ਆਹ ਸਾਰਾ ਇੰਜਣ ਰੂਮ ਆ ਜੀ ਇਹਦਾ, ਬਹੁਤ ਵੱਡਾ।
ਬਹੁਤ ਸਿਸਟਮ ਲੱਗਾ ਹੁੰਦਾ ਇਹਦੇ ਵਿੱਚ। ਆਹ ਸਾਰਾ ਜਿੰਨਾ ਵੀ ਤੁਹਾਨੂੰ ਦੱਸਣ ਡਿਆ ਸਾਰਾ ਇਹਦਾ ਇੰਜਣ ਦਾ। ਗੇਜਾਂ ਵਗੈਰਾ ਲੱਗੀਆਂ ਹੋਈਆਂ, ਪ੍ਰੈਸ਼ਰ ਗੇਜਾਂ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹੁਣ। ਆ ਜੀ ਇੱਥੇ ਜਿੱਦਾਂ ਗੈਸ ਭਰਦੇ ਆ ਜਦੋਂ ਜਾਂ ਕੱਢਦੇ ਆ, ਇਹ ਹੈਗਾ ਬੰਕਰਿੰਗ ਕਰਦੇ ਆ ਨਾ ਜਦੋਂ, ਤੇ ਉਸ ਟਾਈਮ ਇਹ ਜਿੱਦਾਂ ਇਹਦਾ ਸਿਸਟਮ ਲੱਗਾ ਹੋਇਆ, ਇਹੋ ਗੈਸ ਕੱਢਣ ਵਾਸਤੇ ਜਾਂ ਭਰਨ ਵਾਸਤੇ ਇਹ ਕੰਟਰੋਲ ਕਰਦਾ ਇਹਨੂੰ। ਕੰਟਰੋਲਰ ਜਿੱਦਾਂ ਆਪਾਂ ਕਹਿ ਦਈਏ ਇਹਨੂੰ, ਇਹ ਲੱਗਾ ਹੋਇਆ ਗੈਸ ਦਾ। ਬਹੁਤ ਵੱਡਾ ਸਿਸਟਮ ਆ ਇਹ ਵੀ। ਲਓ ਜੀ, ਵੀਡੀਓ ਨੂੰ ਕਰਦੇ ਆ ਆਪਾਂ ਇੱਥੇ ਖਤਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।